ਤੋਂ ਕਈ ਦਿਨਾਂ ਬਾਅਦ ਅੱਜ ਫੇਰ ਦੋ ਮਿੱਤਰੋ ਸੱਜਣਾ ਮੱਝਾਂ ਲੈ ਕੇ ਆਏ ਆ, ਦੁੱਧ ਵਾਲੀਆਂ ਨੇ। ਦੁੱਧ ਵੀ ਫੁੱਲ ਤਿਆਰ ਹੈ, ਕਿਉਂਕਿ ਆਮ ਤੌਰ ਤੇ ਸੂਣ ਤੋਂ ਪਹਿਲਾਂ ਆਪਾਂ ਕਹਿੰਦੇ ਆ ਪੰਦਰਾਂ ਲੀਟਰ ਦਿੰਦੀ ਆ ਜੀ, ਅਠਾਰਾਂ ਦਿੰਦੀ ਆ, ਵੀਹ ਦਿੰਦੀ ਆ, ਪਰ ਅੱਜ ਜਿਹੜੀਆਂ ਦੋਨੇ ਨੇ ਫੁੱਲ ਦੁੱਧ ਤੇ ਤਿਆਰ ਹੈ। ਕਿੰਨਾ ਕਿੰਨਾ ਦੁੱਧ ਆ, ਕਿਹੜੇ ਕਿਹੜੇ ਸੂਏ ਆ, ਬਾਈ ਲਖਵੀਰ ਦੇ ਨਾਲ ਗੱਲ ਕਰਦੇ ਆ। ਪਿੰਡ ਹੈਗਾ ਜੀ ਭੁੱਚੋ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦੇ ਘਰੇ ਦੇ ਨਾਲ ਗਵਾਂਢ 'ਚ ਮਿੱਤਰੋ ਟਾਵਰ ਹੈ। ਹਾਂਜੀ ਬਾਈ ਲਖਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿਹਤਾਂ?
ਠੀਕ ਹੈ ਜੀ, ਵਧੀਆ।
ਤੇ ਜਿਹੜੀ ਆਪਾਂ ਹੁਣ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਇਹਦਾ ਸੂਆ ਪਹਿਲਾਂ ਤਾਂ ਤੀਜਾ ਸੂਆ, ਸੂਈ ਵੀ ਆ।
ਹਾਂਜੀ। ਇਹਦਾ ਤੀਜਾ ਸੂਆ ਜੀ। ਹਾਂਜੀ।
ਕਦੋਂ ਕਦੀ ਸੂਈ ਆ?
ਇਹ
ਇਹਦਾ ਤਾਂ ਤੀਜਾ ਸੂਆ ਹਨਾ, ਤੇ ਉਹਦਾ ਦੂਜਾ ਸੂਆ।
ਹਾਂਜੀ। ਉਹਦਾ ਦੂਜਾ ਸੂਆ।
ਇਹ ਕਦੋਂ ਕਦੀ ਸੂਈ ਵੀ ਆ?
ਇਹਨੂੰ ਹੋ ਗਏ ਪੱਚੀ ਦਿਨ।
ਆ ਬੱਚਾ
ਪੱਚੀ।
ਕੱਟਾ ਕੱਟੇ ਕੱਟਾ।
ਇਹ ਕੱਟਾ, ਹਾਂ, ਇਹ ਇਸੇ ਦਾ ਹੀ ਆ।
ਪੱਚੀ ਦਿਨ ਹੋ ਗਏ ਤੇ ਕਿੰਨਾ ਦੁੱਧ ਤਿਆਰ ਆ ਇਸ ਵਕਤ?
ਇਹ ਥੱਲੇ ਹੈਗੇ ਸਤਾਰਾਂ ਕਿਲੋ ਦੁੱਧ ਤਿਆਰ।
ਸਤਾਰਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ
ਨਹੀਂ ਨਹੀਂ, ਸਤਾਰਾਂ ਪੂਰਾ ਕਰਕੇ ਦੇਵਾਂਗੇ ਅਗਲੇ ਨੂੰ।
ਤਿੰਨ ਟਾਈਮ ਚੋਣਾ ਚਾਹੁੰਦਾ ਹੋਵੇ ਕੋਈ।
ਤਿੰਨ ਚੋਲੇ, ਚਾਰ ਚੋਲੇ।
ਠੀਕ ਹੈ, ਸਤਾਰਾਂ ਲੀਟਰ ਪੂਰਾ ਤਿਆਰ ਹੈ।
ਹਾਂ। ਹਾਂਜੀ।
ਤੋਰੋ ਜੀ ਫਿਰ ਇੱਕ ਵਾਰੀ। ਸੋ ਸੋ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਆ, ਤੇ ਜੇ ਆਪਾਂ ਚਮੜੀ ਦੀ ਗੱਲ ਕਰਕੇ ਮਿੱਤਰੋ, ਕਾਗਜ਼ ਵਰਗੀ ਚਮੜੀ ਆ, ਸਾਰੀਆਂ ਸਰੀਰ ਤੇ ਨਾੜਾਂ ਦੀਂਦੀਆਂ ਨੇ, ਫਿਕਸ ਹਵਾਨੇ ਦੀ ਆ। ਆ ਇੱਕ ਸਾਈਡ ਮੈਨੂੰ ਉਨੀ ਕੀ ਲੱਗਦੀ ਆ ਕਿ
ਨਹੀਂ, ਇਹਦਾ ਰਾਤ ਬੱਚਾ ਚੁੰਗ ਗਿਆ ਜੀ, ਦਸ ਕੁ ਵਜੇ ਖੁੱਲ ਗਈ ਸੀਗੀ।
ਠੀਕ ਹੈ। ਆ ਜਿਹੜੀ ਮੱਛਰਦਾਨੀ ਵੀ ਪਾਟੀ ਪਈ ਹੈ। ਹੈਂ ਓਕੇ।
ਹਾਂ।
ਵੈਸੇ ਤਾਂ ਮਿੱਤਰੋ ਤਸੱਲੀ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਤੀਜੇ ਸੂਏ ਮਿੱਤਰੋ ਇਹ ਸੂਈ ਵੀ ਹੈ ਤੇ ਪੱਚੀ ਦਿਨਾਂ ਦੀ ਸੂਈ ਆ, ਥਾਂਲੇ ਵੀ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਬਾਈ ਦੇ ਮੁਤਾਬਕ ਕਹਿੰਦਾ ਬਾਈ ਕਹਿੰਦਾ ਵੀ ਰਾਤ ਬੱਚਾ ਖੁੱਲ ਗਿਆ, ਥੋੜ੍ਹਾ ਜਿਹਾ ਚੁੰਗ ਗਿਆ, ਪਰ ਇਹ ਗਾਹਾਂ ਤਸੱਲੀ ਤੁਸੀਂ ਕਰਨੀ ਆ। ਰੇਟ ਇਹਦਾ ਆਪਾਂ ਫਿਰ ਕੀ ਕਰਤਾ ਜੀ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ।
ਧੱਕਾ ਜੀ,
ਨਹੀਂ, ਫੋਨ ਤੇ ਹੀ ਦੱਸ ਦਾਂਗੇ।
ਮੈਂ ਅੰਦਾਜ਼ਾ ਜਿਹਾ ਦੱਸ ਦਿਓ ਬਸ ਵੀ
ਅੰਦਾਜ਼ਾ ਦੇ ਦਾਂਗੇ ਇੱਕ ਅੱਸੀ ਦੀ।
ਇੱਕ ਅੱਸੀ ਦੀ।
ਹਾਂਜੀ।
ਓਕੇ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂ, ਉਹ ਕਿੰਨਾ ਮਰਜ਼ੀ ਕਰਾ ਲਓ, ਉਹਦਾ ਕੀ ਫਾਇਦਾ।
ਠੀਕ ਹੈ, ਇੱਕ ਅੱਸੀ ਦੀ ਦੇਣੀ ਆ।
ਹਾਂ।
ਓਕੇ, ਸਤਾਰਾਂ ਲੀਟਰ ਮਿੱਤਰੋ ਦੁੱਧ ਤਿਆਰ ਆ, ਪੱਚੀ ਦਿਨਾਂ ਦੀ ਸੂਈ ਆ। ਟੀਕੇ ਕਿਹੜੇ ਟੀਕੇ ਦਾ ਬੱਚਾ?
ਉਹ ਨਹੀਂ ਪਤਾ ਜੀ ਕਿਹੜੇ ਟੀਕੇ ਦਾ, ਭੁੱਲ ਗਏ ਸੀ ਭਰਾ ਕੇ, ਉਦੋਂ ਬਾਅਦ ਦੇਖਿਆ ਨਹੀਂ ਯਾਦ।
ਯਾਦ ਨਹੀਂ। ਓਕੇ, ਸਤਾਰਾਂ ਲੀਟਰ ਫਿਰ ਆਪਾਂ ਕਹਿੰਦਾ ਵੀ ਤਿਆਰ ਆ। ਤੁਸੀਂ ਨਾੜਾਂ ਦੇਖ ਸਕਦੇ ਹੋ ਮਿੱਤਰੋ, ਕੈਮਰੇ 'ਚ ਵੀ ਅੱਡ ਅੱਡ ਕੱਲੀ ਕੱਲੀ ਦਿਖਾਈ ਦਿੰਦੀ ਹੈ, ਕਾਗਜ਼ ਵਰਗੀ ਚਮੜੀ ਆ। ਬੰਦ ਹੋ ਜੀ ਇਹਨੂੰ। ਤੇ ਰੇਟ ਬਾਈ ਕਹਿੰਦਾ ਵੀ ਇੱਕ ਅੱਸੀ ਦੀ ਦੇ ਦਿਆਂਗੇ। ਦੂਜੇ ਨੰਬਰ ਤੇ ਦੂਜੇ ਸੂਏ ਮੰਨ ਲਾ ਵੀ ਸੱਜਰ ਝੋਟੀ ਖੜੀ ਹੈ। ਇਹ ਕਦੋਂ ਕਦੀ ਸੂਈ ਵੀ ਹੈ?
ਇਹਨੂੰ ਪੰਦਰਾਂ ਕੁ ਦਿਨ ਹੋਏ ਆ ਜੀ ਹਲੇ।
ਪੰਦਰਾਂ ਦਿਨ ਹੋ ਗਏ।
ਕੱਟੀ ਆ।
ਇਹਦੇ ਮਗਰ ਕੱਟੀ ਹੈ, ਇਹਨੂੰ ਤੋਰੋ ਜੀ। ਦੂਜਾ ਸੂਆ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਫਿਕਸ ਹਵਾਨੇ ਦੀ ਆ। ਦੁੱਧ ਇਹਦਾ ਵੀ ਬਾਈ ਕਹਿੰਦਾ ਵੀ ਚੰਗਾ, ਬੇਫਿਕਰ ਹੋ ਕੇ ਮਿੱਤਰੋ ਤਸੱਲੀ। ਵੈਸੇ ਤਾਂ ਫੇਰ ਕਹਿਣਾ ਵੀ ਤਸੱਲੀ ਤੁਸੀਂ ਖੁਦ ਕਰਨੀ ਆ, ਪਰ ਜਿੱਥੋਂ ਤਾਈਂ ਆਪਾਂ ਨੂੰ ਪਤਾ ਹੈ ਵੀ ਇਹ ਭਰਾ ਝੂਠ ਨਹੀਂ ਬੋਲਦਾ, ਕੋਸ਼ਿਸ਼ ਹੈ ਆਪਾਂ ਵੀ ਉਹੀ ਗੱਲ ਆਪਾਂ ਕਰੀਏ ਜਿੰਨਾ ਮੰਨਾ ਦੁੱਧ ਤਿਆਰ ਹੋ ਗਿਆ। ਇਹਦੇ ਥੱਲੇ ਹੁਣ ਕਿੰਨਾ ਤਿਆਰ ਹੋ? ਸਹੀ ਪੰਦਰਾਂ ਕਿਲੋ ਤਿਆਰ ਹੈਗਾ।
ਇਹ ਥੱਲੇ ਹੈਗੀ ਪੰਦਰਾਂ ਕਿਲੋ ਤਿਆਰ। ਹਾਂਜੀ।
ਸੂਈ ਨੂੰ ਦਿਨ ਹੋ ਗਏ?
ਉਹ ਅਗਲਾ ਚੋ ਕੇ ਦੇਖ ਸਕਦਾ, ਦੋ ਡੰਗ ਚੋਲੇ, ਤਿੰਨ ਚੋਲੇ।
ਸੂਈ ਨੂੰ
ਸੂਈ ਨੂੰ ਹੋ ਗਏ ਪੰਦਰਾਂ ਦਿਨ।
ਸੂਈ ਨੂੰ ਪੰਦਰਾਂ ਦਿਨ ਹੋ ਗਏ ਤੇ ਪੰਦਰਾਂ ਹੀ ਕਿਲੋ ਦੁੱਧ ਤਿਆਰ ਹੈ।
ਹਜੇ ਕਣ ਚੱਲਣਾ ਹੈਗਾ।
ਠੀਕ ਹੈ, ਕਿਲੋ ਦਾ ਕਿਲੋ ਵੱਧ ਸਕਦੀ ਹੈ।
ਹੂੰ ਉਦੋਂ ਬਾਅਦ ਵੀ ਹੋਰ ਵੀ ਵੱਧ ਸਕਦੀ ਹੈ।
ਹਾਂ, ਬੰਦ ਹੋ ਜੇ ਇਹਨੂੰ ਵੀ। ਸੋਹਣੇ ਕੱਦ ਕਾਠ ਵਾਲੀਆਂ ਨੇ, ਚੰਗੀਆਂ ਸਮੀਆਂ ਨੇ ਤੇ ਥਣਲੇ ਵੀ ਦੀਆਂ ਪੂਰੀਆਂ ਮਿੱਤਰੋ ਸਾਫ਼ ਨੇ। ਇਹਦੇ ਥੱਲੇ ਸਤਾਰਾਂ ਲੀਟਰ, ਉਹਦੇ ਥੱਲੇ ਪੰਦਰਾਂ। ਇਹ ਕਿਹੜੇ ਟੀਕੇ ਦਾ ਬੱਚਾ ਹੈ? ਕਿਹਦੇ ਬਾਰੇ ਹੈ?
ਇਹ ਸ਼ਾਮ ਬਾਲਕੀ ਆ ਜੀ, ਸ਼ਾਮ ਬਾਲਕੀ ਆ।
ਸਾਂਭ ਬਾਲ ਕੀ ਆ।
ਹਾਂਜੀ।
ਠੀਕ ਹੈ, ਇਹਦਾ ਰੇਟ ਫਿਰ ਜੀ?
ਇਹ ਵੀ ਉਨੇ ਹੀ ਕਰ ਦਾਂਗੇ ਜੀ,
ਇਹਦਾ ਧੱਕਾ ਨਹੀਂ ਥੋੜ੍ਹਾ ਜ਼ਿਆਦਾ?
ਇੱਕ ਅੱਸੀ ਦੀ ਕਰ ਦਾਂਗੇ ਇਹ ਵੀ। ਨਹੀਂ ਨਹੀਂ, ਠੀਕ ਹੈ ਰੇਟ, ਇਹ ਥੋੜ੍ਹੀ ਜ਼ਿਆਦਾ ਚੰਗੇ ਚ ਆ ਜਾਂਦੀ ਹੈ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹੂੰ। ਫੋਨ ਨੰਬਰ ਪਝੱਤਰ ਜ਼ੀਰੋ ਛਿਆਸੀ ਪਚਾਸੀ ਪੰਜ ਸੌ ਚੌਂਹਠ।
ਪਝੱਤਰ ਜ਼ੀਰੋ ਛਿਆਸੀ ਪਚਾਸੀ ਪੰਜ ਸੌ ਚੌਂਹਠ, ਪਿੰਡ ਭੁੱਚੋ ਕਲਾਂ, ਨੇੜੇ ਡੇਰਾ ਰੂਮੀ ਤੋਂ ਗਾਹਾਂ ਆ ਗਿਆ ਸਕੂਲ, ਸਕੂਲ ਦੀ ਸਕੂਲ ਦੇ ਬੈਕ ਸਾਈਡ, ਟਾਵਰ ਵਾਲੀ ਗਲੀ 'ਚ।
ਹਾਂਜੀ। ਜ਼ਿਲ੍ਹਾ ਫਤਿਹਗੜ੍ਹ। ਹਾਂਜੀ, ਸਰਕਾਰੀ ਸਕੂਲ ਦੇ ਪਿਛਲੇ ਪਾਸੇ ਘਰ ਆ, ਟਾਵਰ ਵਾਲੇ ਘਰ ਹੈਗਾ। ਹਾਂ, ਟਾਵਰ ਲੱਗਿਆ ਹੋਇਆ।
ਓਕੇ।